ਸਾਡੇ ਕੋਲ ਇੱਕ ਕਾਲਰ ਜੁੜ ਚੁੱਕੇ ਨੇ, ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰਦਾਰ ਨਰਿੰਦਰ ਸਿੰਘ ਜੀ, ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਥੋੜ੍ਹਾ ਉੱਚੀ ਗੱਲ ਕਰੋ ਜੀ, ਤੁਹਾਡੀ ਆਵਾਜ਼ ਬਹੁਤ ਹੌਲੀ।
ਹਾਂਜੀ, ਹੁਣ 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 ਠੀਕ ਹੈ ਜੀ।
ਹਾਂਜੀ, ਹੁਣ ਠੀਕ ਹੈ। ਹਾਂਜੀ ਸਰਦਾਰ ਨਰਿੰਦਰ ਸਿੰਘ ਜੀ, ਇਸ ਤੋਂ ਪਹਿਲਾਂ ਕਿ ਤੁਸੀਂ ਗੱਲ ਕਰੋ, ਮੈਂ ਦੱਸਣਾ ਚਾਹੂੰਗਾ ਵੀ ਅੱਜ ਦਾ ਪ੍ਰੋਗਰਾਮ ਨਾ ਸੀਗਾ ਅੰਤਰਰਾਸ਼ਟਰੀ ਵਿਦਿਆਰਥੀਆਂ ਬਾਰੇ, ਤੇ ਇੱਕ ਕਾਲਜ ਹੈ ਜਿਹਨੇ ਤਿੰਨ ਸੌ ਵਿਦਿਆਰਥੀਆਂ ਦੇ ਨਾਲ ਧੋਖਾ ਕੀਤਾ।
ਹਾਂਜੀ ਭਾਈ, ਮੈਂ ਮੈਂ ਹਾਂਜੀ
ਉਹਨਾਂ ਨੂੰ ਕਹਿ ਕੇ ਆਏ ਵੀ ਤੁਹਾਨੂੰ ਅਸੀਂ ਵਰਕ ਪਰਮਿਟ ਦਵਾਵਾਂਗੇ, ਤੁਹਾਨੂੰ ਅਸੀਂ ਕੋ-ਓਪ ਦਾ ਐਕਸਪੀਰੀਅੰਸ ਦੇਵਾਂਗੇ। ਉਸ ਧੋਖੇ ਦੀ ਆੜ ਦੇ ਵਿੱਚ ਉਹਨਾਂ ਨੇ ਉਹਨਾਂ ਨੂੰ ਡਿਸ਼ ਵਾਸ਼ਰ ਵਰਗੇ ਕੰਮ ਕਰਨ ਨੂੰ ਕਿਹਾ, ਔਰ ਇਸ ਤੋਂ ਇਲਾਵਾ ਜਿਹੜੇ ਉਹਨਾਂ ਦੇ ਇੰਸਟਰਕਟਰ ਸੀਗੇ ਪੰਜਾਬੀ ਹਿੰਦੀ ਬੋਲਦੇ ਸੀਗੇ, ਵੈਲ ਕੁਆਲੀਫਾਈਡ ਵੀ ਨਹੀਂ ਸੀਗੇ। ਔਰ ਇਸ ਤੋਂ ਇਲਾਵਾ ਉਹਨਾਂ ਨੇ ਜਿਹੜੀ ਇੱਕ ਐਮ ਪੀ ਹੈ ਟਮਾਰਾ ਜੈਨਸਨ ਕੰਜ਼ਰਵੇਟਿਵ ਪਾਰਟੀ ਦੀ, ਕਲੋਵਰ ਲੈਂਗਲੀ ਨੂੰ ਲੈਂਗਲੀ ਤੋਂ ਉਹਨਾਂ ਦੀ ਕੈਂਪੇਨਿੰਗ ਦੇ ਵਿੱਚ ਵਲੰਟੀਅਰ ਕਰਨ ਲਈ ਕਿਹਾ ਕੰਪਲਸਰੀ ਤੌਰ 'ਤੇ। ਕਹਿੰਦੇ ਜੇ ਤੁਸੀਂ ਨਹੀਂ ਕਰੋਗੇ ਅਸੀਂ ਤੁਹਾਡੀ ਜਾਣਕਾਰੀ ਇਮੀਗ੍ਰੇਸ਼ਨ ਨੂੰ ਦੇਵਾਂਗੇ, ਧਮਕੀ ਦਿੱਤੀ, ਤੁਹਾਡਾ ਜਿਹੜਾ ਸਟੂਡੈਂਟ ਪਰਮਿਟ ਉਹ ਕੈਂਸਲ ਹੋ ਜਾਏਗਾ। ਸੋ ਮੈਨੂੰ ਲੱਗਦਾ ਤੁਸੀਂ ਵੀ ਇੱਕ ਅੰਤਰਰਾਸ਼ਟਰੀ ਵਿਦਿਆਰਥੀ ਦੇ ਪਿਤਾ ਹੋ, ਬੜਾ ਦੁਖਦਾਇਕ ਹੈ, ਕੀ ਸੋਚਦੇ ਹੋ ਤੁਸੀਂ?
ਭਾਈ, ਪਹਿਲਾਂ ਸਭ ਤੋਂ ਪਹਿਲਾਂ ਤੁਹਾਡਾ thanks ਕਰਨਾ ਚਾਹੁੰਦੇ ਵੀ ਤੁਸੀਂ ਬਹੁਤ ਅੱਛੇ ਮੁੱਦੇ ਚੱਕ ਕੇ ਲੈ ਕੇ ਆਉਂਦੇ ਹੋ ਤੇ ਉਹਨਾਂ ਤੇ VICHAR CHARCHA ਕਰਦੇ ਹੋ। ਤੇ ਦੂਜੀ ਗੱਲ ਇਹ ਹੈ ਕਿ ਭਾਈ ਇਹ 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 ਅੱਜ ਦੀ ਗੱਲ ਨਹੀਂ, ਕਾਫੀ ਚਿਰ ਤੋਂ ਇੱਦਾਂ ਚੱਲਣ ਡਿਆ। ਮੈਂ ਇੱਕ ਦੋ ਹਜ਼ਾਰ ਉੱਨੀ 'ਚ ਮੁੰਡੇ ਨੂੰ ਮਿਲਿਆ ਸੀਗਾ ਓਂਟਾਰੀਓ 'ਚ, ਉਹਦੇ ਨਾਲ ਵੀ ਇੱਦਾਂ ਹੀ ਹੋਇਆ ਸੀ ਕਿ ਕਾਲਜ 'ਚ ਆਇਆ ਸੀਗਾ, ਉਹ ਵੀ ਰੈਕਗਨਾਈਜ਼ ਨਹੀਂ ਸੀਗਾ।
ਹੂੰ
ਉਹਨੂੰ ਫਿਰ ਵਿਚਾਰੇ ਨੂੰ ਤੁਸੀਂ ਲਾ ਲਓ ਟੋਰਾਂਟੋ ਤੋਂ ਸਪੈਸ਼ਲ ਜਾਂਦਾ ਸੀਗਾ ਜੀ, ਕਿੰਨਾ ਮੌਂਟਰੀਅਲ, ਉਹਨੇ ਦੁਬਾਰਾ ਐਡਮਿਸ਼ਨ ਲਿੱਤੀ ਤੇ ਟੋਰਾਂਟੋ ਤੋਂ ਮੌਂਟਰੀਅਲ ਜਾਂਦਾ ਸੀਗਾ, ਹਫ਼ਤੇ ਦੋ ਦਿਨ ਪੜ੍ਹ ਕੇ ਆਉਂਦਾ ਸੀਗਾ। ਤੇ ਬਹੁਤ ਮੁਸ਼ਕਿਲ ਹੈ ਜੀ ਕਿੰਨਾ ਬੱਚਿਆਂ ਨੂੰ ਕਿੰਨਾ ਆਪਣਾ ਸੈਟਲ ਹੋਣਾ ਤੇ ਦੁਬਾਰਾ ਫੀਸ ਭਰਨੀ ਬਹੁਤ ਹੀ ਮੁਸ਼ਕਿਲ ਹੈ। ਤੇ ਮੇਰੇ ਹਿਸਾਬ 'ਚ ਤਾਂ ਸਾਰੇ ਜਿੰਨੇ ਵੀ ਆਪਣੇ ਇੱਥੇ ਦੇ ਸਿੱਖ ਭਰਾ ਜਾਂ ਆਪਣੇ ਜਿੰਨੇ ਵੀ ਬਰਾਦਰੀ ਹੈਗੇ ਨੇ, ਸਾਰਿਆਂ ਨੂੰ ਚਾਹੀਦਾ ਕਿ ਖੜ੍ਹੇ ਹੋਣਾ ਚਾਹੀਦਾ ਨਾਲ ਜੀ।
ਨਹੀਂ ਨਹੀਂ ਨਹੀਂ, ਦੇਖੋ ਦੇਖੋ ਸਰਦਾਰ ਨਰਿੰਦਰ ਸਿੰਘ ਜੀ, ਉਹ ਕਹਿੰਦੇ ਨੇ ਜਿਹੜੇ ਸਾਡੇ ਕੋਲ ਗੈਸਟ ਆਏ ਸੀ, ਉਹ ਕਹਿੰਦੇ ਵੀ ਇਕੱਲੇ ਪੰਜਾਬ ਦੇ ਬੱਚੇ ਹੀ ਨਹੀਂ ਆ, ਇਹਦੇ ਵਿੱਚ ਹਰਿਆਣੇ ਦੇ, ਹਿਮਾਚਲ ਦੇ, ਰਾਜਸਥਾਨ ਦੇ, ਦਿੱਲੀ ਦੇ, ਪੰਜਾਬ ਤੋਂ ਬਾਹਰ ਦੇ ਸੂਬਿਆਂ ਦੇ ਵੀ ਬੱਚੇ।
ਹਾਂਜੀ
ਔਰ ਹੈਰਾਨੀ ਦੀ ਗੱਲ ਹੈ, ਇਹਨਾਂ ਕੋਲ ਜਿਹੜੇ ਬੱਚੇ ਇਫੈਕਟ ਹੋਏ ਨੇ, ਇਹਨਾਂ ਕੋਲ ਆਏ ਨੇ, ਉਹ ਬੱਚੇ ਘਾਨਾ ਤੋਂ ਤੇ ਹੈਗੇ ਨੇ ਥਾਈਲੈਂਡ ਤੋਂ, ਔਰ ਕੋਈ ਬੋਲਦਾ ਹੀ ਨਹੀਂ ਪਿਆ, ਕੋਈ ਬੋਲਦਾ ਹੀ ਨਹੀਂ ਪਿਆ ਇਸ ਮੁੱਦੇ 'ਤੇ।
ਹਾਂਜੀ ਜੀ ਜੀ ਜੀ
ਕਿਸੇ radio ਨੇ ਗੱਲ ਨਹੀਂ ਕੀਤੀ, ਕਿਸੇ ਮੀਡੀਆ ਨੇ ਗੱਲ ਨਹੀਂ ਕੀਤੀ, ਸਿਰਫ ਸੀ ਬੀ ਸੀ ਨਿਊਜ਼ ਨੇ ਇੱਕ ਆਰਟੀਕਲ ਛਾਪਿਆ। ਓਮਨੀ ਟੀ ਵੀ ਦੇ ਇੱਕ ਮੈਂ ਨਾਮ ਲਵਾਂਗਾ, ਮੇਰਾ ਛੋਟਾ ਭਰਾ ਸਵਰਾਜ ਸਿੰਘ ਕਾਹਲੋਂ, ਬਹੁਤ ਉਮਦਾ, ਬਹੁਤ ਵਧੀਆ ਪੱਤਰਕਾਰੀ ਕਰਦਾ, ਉਹਨੇ ਮੁੱਦਾ ਚੱਕਿਆ। ਬਾਕੀ ਜਿਹੜੇ ਸਾਡਾ ਮੇਨ ਸਟ੍ਰੀਮ ਮੀਡੀਆ ਜਾਂ ਸਾਡਾ ਦੂਜਾ ਪੰਜਾਬੀ ਮੀਡੀਆ ਹੈ, ਕੋਈ ਗੱਲ ਹੀ ਨਹੀਂ ਕਰ ਰਿਹਾ ਇਸ ਮੁੱਦੇ 'ਤੇ। ਜਿਹੜੇ ਸਾਡੇ ਐਮ ਪੀ ਸਾਹਿਬਾਨ ਨੇ, ਉਹਨਾਂ ਦੇ ਆਫਿਸ ਨੂੰ ਚਾਰ ਪੰਜ ਵਾਰ ਜਿਹੜਾ ਇੰਟਰੈਕਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਨੂੰ ਬੇਨਤੀ ਕੀਤੀ ਗਈ ਵੀ ਤੁਸੀਂ ਸੱਚ ਝੂਠ ਕੁਛ ਤਾਂ ਆ ਕੇ radio 'ਤੇ ਆ ਕੇ ਬੋਲੋ, ਕੋਈ ਬੋਲਦਾ ਹੀ ਨਹੀਂ ਪਿਆ। ਤਿੰਨ ਸੌ ਬੱਚਿਆਂ ਦਾ ਮੁੱਦਾ ਹੈ, ਤਿੰਨ ਮਿਲੀਅਨ ਦਾ ਰਿਫੰਡ ਹੈ।
ਭਾਜੀ ਤਿੰਨ ਸੌ ਤਿੰਨ ਸੌ ਬੱਚਾ ਨਹੀਂ ਆ, ਤਿੰਨ ਸੌ ਪਰਿਵਾਰ ਹੈ ਜੀ ਉਹ।
ਮਾਂ ਪਿਤਾ,
ਕਿੰਨੇ ਪਰਿਵਾਰਾਂ ਦੇ ਜਿਹੜੇ ਮਾਂ ਬਾਪ ਪਿਤਾ, ਉਹਨਾਂ ਦੇ ਭੈਣ ਭਰਾ, ਜਿਨ੍ਹਾਂ ਨੇ ਉਹਨਾਂ ਨੇ ਹਿੰਮਤ ਕਰਕੇ ਤੇ ਉਹਨਾਂ ਨੂੰ ਇੱਥੇ ਭੇਜਿਆ ਹੋਊਗਾ, ਤੇ ਉਹ ਵੀ ਨਾਲ ਨਾਲ ਉਹਦੇ ਨਾਲ ਇਹਨਾਂ ਨਾਲ ਪਿਸੇ ਜਾਣੇ ਵਿਚਾਰੇ।
ਹੂੰ ਹੂੰ ਹੂੰ
ਸੋ ਇਹ ਤਾਂ ਮੇਰੇ ਹਿਸਾਬ 'ਚ ਤਾਂ ਤੁਸੀਂ ਬਹੁਤ ਚੰਗਾ ਚੁੱਕਿਆ ਜੇ ਕਿ ਇਹ ਤਾਂ ਹੋਰ ਦੋ ਚਾਰ ਵਾਰੀ ਇਹ ਗੱਲਾਂ ਕਰੋ ਤੇ ਮੇਰੇ ਹਿਸਾਬ 'ਚ ਤਾਂ ਆਪਣੀ ਜਿਹੜੀ ਇੱਥੇ ਦੀ ਕਮਿਊਨਿਟੀ ਜਿਹੜੀ ਹੈਗੀ ਆ, ਜਿਹੜੇ ਬੱਚਿਆਂ ਦੇ ਖਿਲਾਫ ਬੋਲਦੇ ਨੇ, ਹੁਣ ਉਹਨਾਂ ਨੂੰ ਖੜ੍ਹੇ ਹੋਣਾ ਚਾਹੀਦਾ ਕਿ ਜਿਹਨੇ ਲੋਕੀ ਨੇ ਧੋਖਾਧੜੀ ਕਰਦੇ ਆ ਉਹਨਾਂ ਦੇ ਖਿਲਾਫ ਵੀ ਖੜ੍ਹਾ ਹੋਣਾ ਚਾਹੀਦਾ।
ਸਰਦਾਰ ਨਰਿੰਦਰ ਸਿੰਘ ਜੀ, ਇੰਟਰਨੈਸ਼ਨਲ ਸਟੂਡੈਂਟਾਂ ਦੀ ਭੰਡੀ ਕਰਨਾ ਬੜਾ ਸੌਖਾ ਹੈ, ਪਰ ਉਹਨਾਂ ਦਾ ਦੁੱਖ ਦਰਦ ਦੇਖਣਾ, ਵਾਚਣਾ ਕਰਨਾ, ਜਿਹੜੇ ਬੱਚੇ ਆਪਣੇ ਮਾਂ-ਬਾਪ ਤੋਂ ਬਿਨਾਂ ਇੱਥੇ ਆਏ ਹੋਏ ਨੇ, ਉਹਨਾਂ ਦੇ ਨਾਲ ਖੜ੍ਹਾ ਹੋਣਾ ਬੜਾ ਔਖਾ ਹੈ। ਵੈਸੇ ਤਾਂ ਕਰੀ ਜਾਓ ਅੰਤਰਰਾਸ਼ਟਰੀ ਵਿਦਿਆਰਥੀ ਆਹ ਕਰਦੇ ਉਹ ਕਰਦੇ। ਹੁਣ ਮੈਨੂੰ ਦੱਸੋ, ਇਹ ਜਿਹੜਾ ਕਾਲਜ ਸੀਗਾ, ਕਾਲਜ ਦਾ ਓਨਰ ਸੀਗਾ, ਇੱਥੇ ਦੀਆਂ ਵੱਡੀਆਂ ਵੱਡੀਆਂ ਸੰਸਥਾਵਾਂ ਦਾ ਡਾਇਰੈਕਟਰ ਰਿਹਾ ਹੈ, ਇੱਥੇ ਦੀਆਂ ਵੱਡੀਆਂ ਵੱਡੀਆਂ ਜਿਹੜੀਆਂ ਪੋਲੀਟੀਕਲ ਰਾਜਨੀਤਿਕ ਹਸਤੀਆਂ ਨੇ ਉਹਦੇ ਨਾਲ ਉੱਠ ਕੇ ਬੈਠ ਕੇ ਫੋਟੋਆਂ ਖਿਚਾਉਂਦੀਆਂ ਨੇ। ਭਾਰਤ ਦਾ ਜਿਹੜਾ ਕੌਂਸਲੇਟ ਹੈ, ਕੌਂਸਲ ਜਨਰਲ ਹੈ, ਉਹਦੇ ਨਾਲ ਇਸ ਜਿਹੜਾ ਮਾਲਕ ਹੈ ਇਹਦਾ ਕਾਲਜ ਦਾ, ਉਹਦੇ ਨਾਲ ਉਹਦੀਆਂ ਫੋਟੋਆਂ ਨੇ, ਕੋਈ ਬੋਲਦਾ ਹੀ ਨਹੀਂ ਪਿਆ। ਤੁਸੀਂ ਮੈਨੂੰ ਕਹਿੰਦੇ ਹੋ ਵੀ ਮੈਂ ਤਾਂ ਜਦੋਂ ਤੱਕ ਮੇਰੇ ਕੋਲ ਮਾਈਕ ਹੈ, ਮੇਰੀ ਆਵਾਜ਼ ਹੈ, ਮੇਰੇ ਅੰਦਰ ਰੂਹ ਹੈ, ਉਦੋਂ ਤੱਕ ਮੈਂ ਉਹਨਾਂ ਮੁੱਦਿਆਂ ਦੇ ਉੱਪਰ ਗੱਲਬਾਤ ਕਰਦਾ ਰਵਾਂਗਾ, ਡਟ ਕੇ ਖੜ੍ਹਾ ਰਵਾਂਗਾ ਜਦੋਂ ਤੱਕ ਮੇਰੇ ਕੋਲ ਮਾਈਕ ਹੈ। ਸੋ ਜਿਹੜਾ ਕਾਲਜ ਦਾ ਓਨਰ ਹੈ ਉਹਨੂੰ ਫੋਨ ਕੀਤਾ ਗਿਆ, ਉਹਨੂੰ ਮੈਸੇਜ ਕੀਤਾ ਗਿਆ, ਕਹਿੰਦਾ ਜੀ ਮੈਂ ਵਕੇਸ਼ਨ 'ਤੇ ਹਾਂ, ਮੈਂ ਵੈਨਕੂਵਰ ਆਵਾਂਗਾ ਅਤੇ ਮੈਂ ਤੁਹਾਡੇ ਨਾਲ ਗੱਲ ਕਰਾਂਗਾ। ਵੈਨਕੂਵਰ ਆਇਆ ਤਾਂ ਮੈਸੇਜ ਕੀਤਾ ਗਿਆ ਅਤੇ ਉਹ ਔਨ ਏਅਰ ਨਹੀਂ ਆਇਆ। ਉਹਦੇ ਮਾਰਕੀਟਿੰਗ ਹੈੱਡ ਨਾਲ ਗੱਲ ਕਰਨੀ ਚਾਹੀ ਤਾਂ ਉਹ ਨਹੀਂ ਆਇਆ। ਇੱਕ ਸੰਸਥਾ ਹੈ ਇੰਡੋ ਪੈਸੀਫਿਕ ਫਾਊਂਡੇਸ਼ਨ, ਉਹਦਾ ਇਹ ਡਾਇਰੈਕਟਰ ਸੀਗਾ। ਇੰਡੋ ਪੈਸੀਫਿਕ ਸੰਸਥਾ ਦੇ ਜਿਹੜੇ ਫਾਊਂਡਰ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ, ਉਹ ਕਹਿੰਦੇ ਜੀ ਮੈਂ ਇਸ ਮੁੱਦੇ 'ਤੇ ਗੱਲਬਾਤ ਨਹੀਂ ਕਰਨੀ। ਤਿੰਨ ਅਕਤੂਬਰ ਤੋਂ ਮੈਂ ਮੁੱਦਾ ਚੱਕਿਆ ਹੋਇਆ ਹੈ ਔਰ ਤੇਈ ਨਵੰਬਰ ਹੋ ਗਈ ਅੱਜ, ਕੋਈ ਕਮਿਊਨਿਟੀ ਦਾ ਬੰਦਾ ਇਸ ਮੁੱਦੇ 'ਤੇ ਆ ਕੇ ਗੱਲਬਾਤ ਕਰਨ ਨੂੰ ਤਿਆਰ ਨਹੀਂ ਹੈ। ਬਲਰਾਜ ਸਿੰਘ ਕਾਹਲੋਂ ਇਕੱਲਾ ਹੀ ਲੱਗਿਆ ਹੋਇਆ ਲੜ ਰਿਹਾ ਔਰ ਸਿਰਫ ਸੀ ਬੀ ਸੀ ਨਿਊਜ਼ ਅਤੇ ਓਮਨੀ ਟੀ ਵੀ ਦੇ ਸਵਰਾਜ ਸਿੰਘ ਕਾਹਲੋਂ ਨੇ ਇਹ ਮੁੱਦਾ ਚੱਕਿਆ ਅਤੇ ਤੀਜਾ ਮੈਂ ਮੀਡੀਆ ਵਾਲਾ। ਸੋ ਇਹ ਜਿਹੜਾ ਬੱਚਿਆਂ ਦਾ ਦਰਦ ਹੈ, ਇਹ ਕਿਉਂ ਨਹੀਂ ਮਹਿਸੂਸ ਹੋ ਰਿਹਾ ਸਾਡੀ ਕਮਿਊਨਿਟੀ ਨੂੰ?
ਪਤਾ ਨਹੀਂ ਭਾਜੀ, ਇਹ ਤਾਂ ਬੜੀ ਹੈਰਾਨੀ ਵਾਲੀ ਗੱਲ ਹੈ ਜੀ। ਕਿੰਨਾ ਮੈਂ ਜੇ ਆਪਣੇ ਜੇ ਆਪਾਂ ਦਸਵੇਂ ਪਾਤਸ਼ਾਹ ਦੀ ਕਿੰਨਾ ਦੇਖੀਏ, ਜੇ ਉਹਨਾਂ ਨੇ ਕਿੰਨਾ ਦੂਸਰੇ ਵਾਸਤੇ ਦਰਦ ਵਾਸਤੇ ਤੇ ਆਪਣਾ ਪਰਿਵਾਰ ਵਾਰ ਦਿੱਤਾ ਸੀਗਾ, ਤੇ ਹੁਣ ਆਪਣੇ ਕਿਉਂ ਨਹੀਂ ਸਿੱਖ ਸੰਗਤ ਨੂੰ ਉੱਠਣਾ ਚਾਹੀਦਾ ਕਿ ਕਿਉਂ ਨਹੀਂ ਸਭ ਨੂੰ ਉੱਠਣਾ ਚਾਹੀਦਾ, ਚਾਹੇ ਉਹਦੇ 'ਚ ਕੋਈ ਚਾਹੇ ਹਰਿਆਣੇ ਦਾ ਹੋਵੇ, ਚਾਹੇ ਗੁਜਰਾਤ ਦਾ ਹੋਵੇ, ਚਾਹੇ ਕਿਸੇ ਕਿਸੇ ਵੀ ਸਟੇਟ ਦਾ ਹੋਵੇ ਜਾਂ ਕੰਟਰੀ ਦਾ ਹੋਵੇ, ਉਹਨਾਂ ਵਾਸਤੇ ਆਪਣੇ ਬੰਦੇ ਤੇ ਖੜਾ ਹੋਣਾ ਚਾਹੀਦਾ ਜੀ।
ਉਹਨਾਂ ਨੇ ਹਾਂਜੀ
ਮੇਰੇ ਹਿਸਾਬ 'ਚ ਖੜਾ ਹੋਣਾ ਚਾਹੀਦਾ, ਹਰ ਬੰਦੇ ਨੂੰ ਜੀ ਖੜਾ ਹੋਣਾ ਚਾਹੀਦਾ, ਕਿਉਂਕਿ ਭੰਡੀ ਦਾ ਬਹੁਤ ਕਰਦੇ ਜੀ।
ਮੈਂ ਮੈਂ ਤਾਂ ਮੈਂ ਤੁਹਾਨੂੰ ਇਹ ਕਹਿਣਾ ਵੀ ਇੱਥੇ ਹੁਣ ਪੀਅਰ ਪੋਲੀਐਵ ਆਏ ਸੀਗੇ, ਸਾਰੀ ਪੰਜਾਬੀ ਕਮਿਊਨਿਟੀ ਵਹੀਰਾਂ ਕੱਤ ਕੇ ਉੱਥੇ ਪਹੁੰਚੀ।
ਹਾਂਜੀ।
ਉੱਥੇ ਟਮਾਰਾ ਜੈਨਸਨ ਮੌਜੂਦ ਸੀਗੀ ਐਮ ਪੀ। ਕਦੀ ਉਹ ਕਿਸੇ ਦੇ ਬੱਚੇ ਦੇ ਪਾਰਟੀ 'ਤੇ ਜਾਂਦੀ, ਕਦੀ ਉਹ ਦੀਵਾਲੀ ਇਵੈਂਟਾਂ 'ਤੇ ਜਾਂਦੀ ਹੈ। ਉਹ ਨਾ ਤਾਂ ਉਹ ਕਦੀ ਐਕਸਟੋਰਸ਼ਨ ਦੇ ਫੋਰਮ 'ਤੇ ਆਈ ਹੈ, ਨਾ ਉਹ ਕਦੀ ਉਹਨੇ ਜਵਾਬ ਦਿੱਤਾ। ਔਰ ਸਭ ਤੋਂ ਹੈਰਾਨੀ ਦੀ ਗੱਲ ਹੈ ਵੀ ਲਿਬਰਲ ਪਾਰਟੀ ਦੇ ਕੈਂਡੀਡੇਟ ਨੇ ਕਾਇਲ ਲੈਚਫੋਰਡ ਉੱਥੋਂ ਕਲੋਵਰਡੇਲ ਲੈਂਗਲੀ ਤੋਂ, ਜਿਨ੍ਹਾਂ ਨੇ ਉਹਨਾਂ ਦੇ ਖਿਲਾਫ ਲੜਾ ਇਲੈਕਸ਼ਨ ਲੜੀ ਤੇ ਹਾਰੇ ਨੇ, ਉਹਨਾਂ ਨੂੰ ਵੀ ਮੈਂ ਕੰਟੈਕਟ ਕੀਤਾ, ਉਹਨਾਂ ਨੂੰ ਵੀ ਮੈਂ ਕਾਲ ਕੀਤੀ, ਉਹਨਾਂ ਨੂੰ ਮੈਸੇਜ ਕੀਤਾ ਵੀ ਭਾਈ ਤੁਸੀਂ ਇਸ ਮੁੱਦੇ ਤੇ ਗੱਲ ਕਰ ਲਓ, ਤੁਸੀਂ ਹੀ ਕਰ ਲਓ ਗੱਲ ਇਸ ਮੁੱਦੇ ਤੇ। ਉਹ ਵੀ ਔਨ ਏਅਰ ਆ ਕੇ ਗੱਲਬਾਤ ਕਰਨ ਨੂੰ ਤਿਆਰ ਨਹੀਂ ਹੈ। ਕੌਣ ਹੈ ਵਾਲੀ ਵਾਰਸ ਇਹਨਾਂ ਬੱਚਿਆਂ ਦਾ?
ਇਹ ਤਾਂ ਹੁਣ ਜੀ ਤੁਸੀਂ ਕਿੰਨਾ ਮੁੱਦਾ ਚੱਕਿਆ ਤੇ ਜ਼ਰੂਰ ਕਿੰਨਾ ਮੇਰੇ ਵਿੱਚ ਕੁਛ ਨਾ ਕੁਛ ਤਾਂ ਹਲਚਲ ਜ਼ਰੂਰ ਹੋਏਗੀ ਜੀ। ਅੱਜ ਨਹੀਂ ਤੇ ਕੱਲ੍ਹ ਨਹੀਂ ਤੇ ਕੁਛ ਟਾਈਮ ਤਾਂ ਲੱਗੇਗਾ, ਪਰ ਹੋਊਗਾ ਜ਼ਰੂਰ। ਜੇ ਤੁਸੀਂ ਹਿੰਮਤ ਕੀਤੀ ਹੈ ਤਾਂ ਜ਼ਰੂਰ ਹੋਏਗਾ ਜੀ। ਮੈਂ ਤਾਂ ਇਸ ਗੱਲ 'ਤੇ ਵਿਸ਼ਵਾਸ ਕਰਦਾ ਜੀ।
ਜੀ ਨਰਿੰਦਰ ਸਿੰਘ ਜੀ, ਕਾਲ ਲਈ ਬਹੁਤ ਬਹੁਤ ਧੰਨਵਾਦ ਜੀ। ਸਾਨੂੰ ਅਗਲੀ ਕਾਲ ਲੈਣੀ ਪਏਗੀ ਜੀ। ਸ਼ੁਕਰੀਆ ਕਾਲ ਕਰਨ ਦੇ ਲਈ, thank you very much.
Thank you ਜੀ। Thank.
Sardar Jagjit Singh Brar ji, ਤੁਹਾਡਾ ਧੰਨਵਾਦ ਹੈ ਜੀ, thank you very much call ਕਰਨ ਦੇ ਲਈ, ਤੁਹਾਡਾ ਸਵਾਗਤ ਹੈ, ਤੁਸੀਂ ਔਨ ਏਅਰ ਹੋ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵੇਰੇ ਵੀ ਮੈਂ ਤਾਂ ਗੱਲ ਕੀਤੀ ਸੀ ਵੀ ਜਿਹੜਾ ਇਹਨਾਂ ਬੱਚਿਆਂ ਨਾਲ ਧੋਖਾ ਹੋਇਆ, ਉਹਦੇ ਵਿੱਚ ਜਿਹੜੇ ਇੰਡੀਆ ਦੇ ਵਿੱਚ ਜਿੱਥੋਂ ਇਹ ਆਈਲੈਟ ਕਰਦੇ ਕੇ ਆਏ ਆ, ਉਹ ਵੀ ਭਾਈਵਾਲ ਨੇ ਇਹਨਾਂ ਦੇ ਵਿਚਾਰਿਆਂ ਨਾਲ ਧੋਖਾਧੜੀ ਜਿਹੜੀ ਹੋਈ ਹੈ।
ਜੀ। ਹੂੰ ਹੂੰ
ਇੰਨੇ ਸਕੂਲ ਉੱਥੇ ਖੋਲ੍ਹੇ ਸੀਗੇ, ਕਿੱਥੋਂ ਇਹਨਾਂ ਨੇ ਆਈਲੈਟ ਕੀਤੀ, ਕਿਹਨੇ ਉਹਨੂੰ ਮਾਨਤਾ ਦਿੱਤੀ, ਉਹਨੂੰ ਵੀ ਸਾਰਾ ਕੁਛ ਵੇਖਣਾ ਚਾਹੀਦਾ ਜੀ। ਉਹਦੇ ਵਿੱਚ ਕਿਵੇਂ ਖੁੱਲ੍ਹ ਗਏ ਇੰਨੇ ਸਕੂਲ? ਚੁਬਾਰਿਆਂ 'ਚ, ਨਿੱਕੇ ਨਿੱਕੇ ਘਰਾਂ ਦੇ ਵਿੱਚ ਆਈਲੈਟ ਦੇ ਸਕੂਲ ਖੋਲ੍ਹੇ ਸੀ। ਮੈਂ ਬਠਿੰਡੇ ਤੋਂ ਆਇਆ, ਉੱਥੇ ਮੈਂ ਵੇਖਦਾ ਰਿਹਾ ਜੀ ਸਾਰਾ ਕੁਛ ਵੀ ਇੰਨੇ ਸਕੂਲ, ਉਹਨਾਂ ਨੂੰ ਮਾਨਤਾ ਕਿਹਨੇ ਦਿੱਤੀ ਸੀ?
ਹੂੰ
ਕੀ ਇਹਨਾਂ ਦੀ ਕੋਈ ਇੰਟਰਵਿਊ ਵਗੈਰਾ ਜਾਂ ਕੋਈ ਪੁੱਛ ਦੱਸ ਫੇਰ ਵੀ ਹੋਈ ਕਿ ਵੀ ਅਸੀਂ ਆਈਲੈਟ ਕਰਦੇ ਅਸੀਂ ਜਾਣਾ, ਬਸ ਸਾਨੂੰ ਵੀਜ਼ਾ ਭੇਜਤਾ?
ਹੂੰ
ਕੀ ਉੱਥੋਂ ਦਾ ਕਿਸੇ ਨੇ ਕੋਈ, ਜਿਵੇਂ ਹੋਰ ਵੀ ਬੰਦੇ ਆਉਂਦੇ ਆ, ਕੋਈ ਟੂਰਿਸਟ ਆਉਂਦਾ, ਪੁਆਇੰਟ ਬੇਸ 'ਤੇ ਆਉਂਦਾ, ਜਿਵੇਂ ਵੀ ਆਉਂਦਾ, ਉਹਦੀ ਇੰਟਰਵਿਊ ਵੀ ਹੁੰਦੀ ਹੈਗੀ, ਸਾਰਾ ਕੁਛ ਦੇਖਿਆ ਜਾਂਦਾ, ਪੁਲਿਸ ਰਿਪੋਰਟ ਵੀ ਹੁੰਦੀ ਹੈ। ਕੀ ਸਾਰਾ ਪ੍ਰੋਸੀਜਰ ਉਹ ਪੂਰਾ ਕੀਤਾ ਸੀ?
ਹੂੰ
ਕਿੰਨੇ ਉਹਨਾਂ ਨੂੰ ਜਿਹੜੀ ਆਈਲੈਟ ਕਰਾਉਣ ਦੀ ਮਾਨਤਾ ਕੀ ਕਿਹਨੇ ਦਿੱਤੀ ਵੀ ਤੁਸੀਂ ਕੈਨੇਡਾ ਭੇਜਣ ਵਾਲੇ ਵਾਸਤੇ ਸਕੂਲ ਖੋਲ੍ਹ ਸਕਦੇ ਹੋ? ਸਕੂਲਾਂ ਦੇ ਲਾਇਸੈਂਸ ਕਿੱਥੋਂ ਲਏ ਇਹਨਾਂ ਨੇ?
ਹੂੰ ਹੂੰ ਹੂੰ
ਉੱਥੋਂ ਤੱਕ ਵੀ ਇਨਕੁਆਇਰੀ ਹੋਣੀ ਚਾਹੀਦੀ ਹੈ ਜੀ।
ਹੂੰ
ਤੇ ਇੰਨੀ ਧੋਖਾਧੜੀ, ਇਹਨਾਂ ਦੀ ਵਿਚਾਰਿਆਂ ਦੀ ਮਦਦ ਕਰਨੀ
ਚਲੋ ਬਰਾੜ ਸਾਹਿਬ, ਹੋਰ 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 ਕੋਈ ਬੋਲੇ ਨਾ ਬੋਲੇ, ਇਹ ਪ੍ਰੋਗਰਾਮ ਜ਼ਰੂਰ ਮੈਂ ਪੁੱਜਦਾ ਕਰਾਂਗਾ ਕੰਜ਼ਰਵੇਟਿਵ ਪਾਰਟੀ ਦੇ ਹੈੱਡ ਆਫਿਸ ਤੱਕ ਤੇ ਸਾਡੇ ਜਿਹੜੇ ਮਾਨਯੋਗ ਸਿੱਖਿਆ ਮੰਤਰੀ ਨੇ ਉੱਚ ਸਿੱਖਿਆ ਦੇ ਜੈਸੀ ਸੂਨਰ ਜੀ। ਹੋਰ ਕੋਈ ਬੋਲੇ ਨਾ ਬੋਲੇ, ਮੈਂ ਜ਼ਰੂਰ ਬੋਲਾਂਗਾ ਇਹਨਾਂ ਬੱਚਿਆਂ ਦੇ ਹੱਕ ਲਈ ਜਦੋਂ ਤੱਕ ਮੇਰੇ ਕੋਲ ਮਾਈਕ ਹੈ।
ਨਹੀਂ ਜੀ, ਸਾਰੀ ਕਮਿਊਨਿਟੀ ਨੂੰ ਬੋਲਣਾ ਚਾਹੀਦਾ ਹੈ ਬੱਚਿਆਂ ਨਾਲ ਕਿਉਂ ਇੰਨਾ ਧੋਖਾ ਹੋਇਆ।
ਜੀ। Thank you very much ਜੀ ਕਾਲ ਕਰਨ ਲਈ ਜੀ, thank you.
ਹਾਂ ਹੋ Okay, Sat Sri.
ਹਾਂਜੀ ਮੋਹਨ ਸਿੰਘ ਜੀ, ਤੁਸੀਂ ਔਨ ਏਅਰ ਹੋ ਜੀ, ਤੁਹਾਡਾ ਪ੍ਰੋਗਰਾਮ 'ਚ ਸਵਾਗਤ ਹੈ, ਸਤਿ ਸ਼੍ਰੀ ਅਕਾਲ
ਹਾਂਜੀ, ਸਤਿ ਸ੍ਰੀ ਅਕਾਲ ਜੀ।
ਜੀ।
ਦਲਾਵਰੀ ਸਾਹਿਬ, ਮੈਨੂੰ ਟਾਈਮ ਲੰਘਦੇ ਨੂੰ ਪਤਾ ਨਹੀਂ ਲੱਗਦਾ। ਤੁਹਾਨੂੰ ਯਾਦ ਹੋਣਾ ਵੀ ਅਮਰੀਕਾ ਵਿੱਚ ਵੀ ਇੱਕ ਵਾਰੀ ਨਾਂ ਨਿਸ਼ਾਨ ਨਹੀਂ ਸੀ ਕਿ ਯੂਨੀਵਰਸਿਟੀ ਦਾ, ਫਿਰ ਉਹਨਾਂ ਆਪਣੇ ਬਹੁਤ ਬੰਦੇ ਫੜ ਲਏ ਸੀ।
ਹੂੰ ਹੂੰ
ਫਿਰ ਉਹਨੇ ਪੈਰਾਂ ਵਿੱਚ ਕੜੇ ਜਿਹੇ ਪਾਉਂਦੇ, ਪਤਾ ਲੱਗਦਾ ਕਿੱਥੇ ਗਏ ਕਿੱਥੇ ਨਹੀਂ ਗਏ।
ਹੂੰ ਹੂੰ ਹੂੰ
ਇਹ ਸਾਰੇ ਹੀ ਚੱਲ ਰਿਹਾ ਰੌਲਾ, ਇੱਥੇ ਵੀ ਉੱਥੇ ਵੀ ਸਾਰੇ।
ਆਪਾਂ ਆਪਾਂ ਮੋਹਨ ਸਿੰਘ ਜੀ ਸਰੀ ਦੀ ਗੱਲ ਕਰੀਏ, ਆਪਾਂ ਕੀ ਲੈਣਾ ਅਮਰੀਕਾ ਤੋਂ?
ਨਹੀਂ ਮੈਂ ਤਾਂ
ਆਪਣੇ ਆਪਣਾ ਸਰੀ ਦੇ ਵਿੱਚ ਤਾਂ ਨਾ ਜੀ ਜਦੋਂ ਵੀ ਕੋਈ ਪ੍ਰੋਬਲਮ ਆਉਂਦੀ ਆਪਾਂ ਮੀਡੀਆ 'ਤੇ ਗੱਲ ਕਰਦੇ ਹਾਂ, ਜਵਾਬ ਆਉਂਦਾ ਜੀ ਆਪਾਂ ਮੁਜ਼ਾਹਰਾ ਕਰੀਏ। ਆਪਾਂ ਕਿਹੜੀ ਕਿਹੜੀ ਚੀਜ਼ ਲਈ ਮੁਜ਼ਾਹਰਾ ਕਰਾਂਗੇ ਸਰੀ 'ਚ?
ਮੈਂ ਤਾਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀਗਾ ਤੇ ਮੁਜ਼ਾਹਰੇ ਕਰਕੇ ਪੁਲਿਸ ਆਰ ਸੀ ਬਦਲੀ ਆ। ਹੁਣ ਅਸੀਂ ਕਿਹੜੀ ਮੰਗ ਰੱਖੇ ਮੁਜ਼ਾਹਰੇ ਦੇ ਵਿੱਚ? ਦੇਖੋ, ਜੋ ਮਰਜ਼ੀ ਅਸੀਂ ਕਰੀਏ, ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਈਏ, ਅਸੀਂ ਆਪਣੇ ਸਿੱਖ ਵੀ ਕਹਾਉਂਦੇ ਹਾਂ, ਪਰ ਹਾਏ ਇਹ ਮੁੰਡੇ ਆ ਗਏ, ਸਾਡੇ ਨਿਆਣੇ ਜੋਬਾਂ ਲੈ ਜਾਣਗੇ, ਅਸੀਂ ਤਾਂ ਰੋਂਦੇ ਹਾਂ।
ਹੂੰ
ਇਹਦੇ ਪਿੱਛੇ ਕੌਣ ਖੜਾ ਹੋਊਗਾ?
ਹੂੰ
ਸਾਨੂੰ ਇਹ ਫਿਕਰ ਸਾਡੇ ਨਿਆਣੇ ਜੋਬਾਂ ਕੱਢਣੇ ਨੇ। ਮੈਂ ਉਹ ਬੰਦਾ ਇੱਕ ਵਾਰੀ ਮੈਂ ਸੁਣਦਾ, ਉਹ ਕਹਿੰਦੇ ਅਸੀਂ ਤਾਂ ਸਾਰਿਆਂ ਦਾ ਭਲਾ ਬਣਾਉਂਦੇ ਹਾਂ, ਅਸੀਂ ਤਾਂ ਕਹਿੰਦੇ ਹਾਂ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ, ਇਹ ਸਿੱਖ ਹੁੰਦੇ ਹਾਂ, ਅਸੀਂ ਤਾਂ ਇੱਕ ਰੋਟੀ ਹੋਵੇ ਟੁਕੜਾ ਟੁਕੜਾ ਕਰਕੇ ਖਾ ਲੈਂਦੇ ਹਾਂ।
ਹੂੰ ਹੂੰ ਹੂੰ
ਤਾਂ ਉਹੀ ਰੋਲ ਰੋਣ ਲੱਗਾ ਸੀ, ਕਹਿੰਦਾ ਹਾਏ ਨਿਆਣੇ ਬਹੁਤ ਆ ਬਾਹਰ, ਸਾਡਾ ਕੀ, ਸਾਡੇ ਨਿਆਣੇ ਕੀ ਬਣੂਗਾ?
ਹੂੰ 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 ਹੂੰ
ਸਾਡੇ ਅਸੀਂ ਅਸੀਂ ਦੋਗਲੀਆਂ ਗੱਲਾਂ ਕਰਦੇ ਹਾਂ। ਅਸੀਂ ਕੋਈ ਮੇਰੇ ਖਿਆਲ ਨਹੀਂ ਕੋਈ ਬੰਦਾ ਹੋਊ ਨਿਆਣਿਆਂ ਦੇ ਪਿੱਛੇ ਹੁੰਦੇ, ਸਾਰੇ ਗੱਲਾਂ ਕਰਨ ਵਾਲੇ ਵਿੱਚੋਂ ਜੀ।
ਹੂੰ ਚਲੋ ਆਪਾਂ ਹੋਕਾ ਦਿੰਦਾ ਦਿੰਦੇ ਰਵਾਂਗੇ ਜੀ ਮੋਹਨ ਸਿੰਘ ਜੀ।
ਹਾਂ, ਦਿਓ ਦਿਓ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ।
ਹਾਂਜੀ ਸਰਦਾਰ ਸੁਰਜੀਤ ਸੁਰਜੀਤ ਸਿੰਘ ਜੀ, ਤੁਸੀਂ ਔਨ ਏਅਰ ਹੋ ਜੀ, ਪ੍ਰੋਗਰਾਮ 'ਚ ਸ਼ਾਮਲ ਹੋ। ਸਤਿ ਸ਼੍ਰੀ ਅਕਾਲ। ਸਾਡੇ ਪ੍ਰੋਗਰਾਮ ਦੇ ਲਾਸਟ ਦੇ ਤਿੰਨ ਮਿੰਟ ਬਚੇ ਆ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਜਿਹੜੇ ਸਾਡੇ ਆਪਣੇ ਇੱਥੇ ਸਿਟੀਜ਼ਨ ਨੇ, ਜਿਹਨਾਂ ਵੋਟਾਂ ਨੇ, ਉਹ ਨਹੀਂ ਚਾਹੁੰਦੇ ਵੀ ਇਹ ਸਟੂਡੈਂਟ ਇੱਥੇ ਰਹਿਣ।
ਹੂੰ ਹੂੰ
ਉਹ ਜਿਹੜੇ ਸਾਡੇ ਲੀਡਰ ਨੇ, ਉਹ ਉਹਨਾਂ ਨੂੰ ਵੀ ਫਿਰ ਉਹ ਮਹਿਸੂਸ ਨਹੀਂ ਹੁੰਦਾ ਵੀ ਅਸੀਂ ਇਹ 'ਤੇ ਗੱਲਬਾਤ ਕਰੀਏ।
ਉਹੀ ਕਹਿ ਕੇ ਗਏ ਨੇ ਜੀ ਕਾਹਲੋਂ ਸਾਹਿਬ, ਕਹਿੰਦੇ ਵੀ ਟਮਾਰਾ ਜੈਨਸਨ ਨੂੰ ਪਰਵਾਹ ਹੀ ਨਹੀਂ ਇਸ ਚੀਜ਼ ਦੀ, ਉਹ ਉਹਨੂੰ ਲੱਗਦਾ ਵੀ ਮੇਰੀਆਂ ਵੋਟਾਂ ਕਿਹੜਾ ਇਫੈਕਟ ਹੋਣੀਆਂ ਨੇ।
ਹਾਂਜੀ, ਸਾਡੇ ਹੀ ਲੋਕ ਇਹਨਾਂ ਦੇ ਖਿਲਾਫ ਹੋਏ ਨੇ ਸਟੂਡੈਂਟਾਂ ਦੇ।
ਪਰ ਬੱਚੇ ਤਾਂ ਆਪਣੇ ਆ ਨਾ ਜੀ ਸੁਰਜੀਤ ਸਿੰਘ ਜੀ, ਪਰਾਏ ਤਾਂ ਨਹੀਂ ਨਾ ਬੱਚੇ।
ਹਾਂਜੀ, ਇਹ ਫਿਰ ਇਹ ਜਿਹੜੇ ਸਾਡੇ ਇੱਥੇ ਪਹਿਲਾਂ ਦੇ ਸੈੱਟ ਹੋਏ ਨੇ, ਜਿਹਨਾਂ ਵੋਟਾਂ ਬਣੀਆਂ ਨੇ, ਉਹ ਕਹਿੰਦੇ ਨੇ ਵੀ ਅਸੀਂ ਹੁਣ ਸੈੱਟ ਹੋ ਗਏ, ਵੀ ਹੋਰ ਕੋਈ ਹੋਵੇ ਨਾ ਉਰੇ ਆ ਕੇ।
ਹੂੰ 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 ਠੀਕ ਹੈ ਜੀ, thank you very much ਜੀ, thank you.
Okay.